ਜਿੱਥੇ ਦਰਿਆਵਾਂ ਦੇ ਵਿੱਚੋਂ ਪਾਣੀ ਲੰਘਣਾ ਉੱਥੇ ਦਰਿਆਵਾਂ 'ਚ ਰੇਤਾ ਖੜਾ ਹੈ ਅਸੀਂ ਇਹ ਸਰਕਾਰ ਨੂੰ ਭਵੰਤਮਾਨ ਨੂੰ ਵੀ ਔਰ ਇਹਨਾਂ ਦੇ ਮੰਤਰੀਆਂ ਨੂੰ ਵਕਫ ਵਕ ਸਮੇਂ ਦੇ ਕਰਕੇ ਡੀਸਿਲਟਿੰਗ ਕਰਵਾਓ ਇਹਨਾਂ ਦੀ ਜਿਹੜੀ ਹੈ ਕਿ ਦਰਿਆਵਾਂ ਨੂੰ ਖਾਲੀ ਕਰਵਾਓ ਇਹਦੇ ਕੰਨੇ ਵੜਾਓ ਵਿੱਚੋਂ ਇਹ ਚੋਂ ਰੇਤਾ ਖੜਾਓ ਕਿਸਾ ਜੇ ਤੁਸੀਂ ਨਹੀਂ ਕਰ ਸਕਦੇ ਕਿਸਾਨਾਂ ਨੂੰ ਕਹ ਦਿਓ ਕੱਢ ਲੈਣੇ ਕੋਰੇ ਰੇਤਾ ਮੀਨੂ ਦੇਹੀ ਕਾ ਲੱਗਦੀ ਹੈ ਕਿ ਇਹਨਾਂ ਨੂੰ ਸਮਝ ਹੈਗੀ ਹੈ ਸਮਝ ਦੇ ਬਾਵਜੂਦ ਇਹ ਜੋ ਲੋਕਾਂ ਨੂੰ ਮਤਲਬ ਡੋਬਣ ਦੀ ਇਹਨਾਂ ਦੀ ਸਾਜ਼ਿਸ਼ ਹੈ ਆ ਮੈਂ ਕੋ ਰਾਜਨੀਤਿਕ ਨਹੀਂ ਹਾਂ ਪਰ ਜਿੱਥੇ ਗਲਤੀ ਹੈ ਮਤਲਬ ਸਾਡੇ ਪ੍ਰਸ਼ਾਸਨ ਦੀ ਉਹ ਗਲਤੀ ਜਿਹੜੀ ਉਹ ਦੱਸਣੀ ਪੈਂਦੀ ਹੈ ਕਿ ਨਹਿਰਾਂ ਜਿੰਨੇ ਦਰਿਆ ਰਹਿ ਗਏ ਨੇ ਪਾਣੀ ਦੀ ਜਗ੍ਹਾ ਤੇ ਉਹ ਤੇਰੇ ਤੱਕ ਭਰੀ ਪਈ ਹੈ ਅੱਜ ਅੱਜ ਗੱਲ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਕੁਸ਼ਿੰਧਰ ਅੱਜ ਸਾਡੇ ਨਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਪ੍ਰੋਡਕਸ਼ਨ ਪਹੁੰਚੇ ਨੇ ਉਹ ਇਹ ਨਾਲ ਗੱਲ ਕਰਦਾ ਵਾਇਰ ਜੀ ਖਾਲਸਾ ਵਾਇਰ ਫਤੇਜ ਜੀ ਦੇਖੋ ਤੁਸੀਂ ਸਾਰੀ ਜਾਣਕਾਰੀ ਪਹਿਲਾਂ ਦੇ ਦਿੱਤੀ ਹੋਣੀ ਹੈ ਕਿ ਇੱਥੇ ਕੋਰੀਡੋਰ ਦੇ ਲਾਗੂ ਰਾਵੀ ਦਰਿਆ ਦਾ বাঁধ ਟੁੱਟਿਆ ਰਾਤ ਜਿਹੜਾ ਕਿ ਤਬਾਈ ਮਚਾਈ ਜਾ ਰਿਹਾ ਇੱਥੇ ਪੱਖੋਕੇ ਟਾਲੀ ਸਾਦਾਵਾਲੀ ਮਾਨ ਖਾਸਾਂ ਵਾਲੀ ਇੱਧਰ ਮਿਤਲਾ ਵਗੈਰਾ ਪਿੰਡ ਜਿਹੜੇ ਆ ਇਹ ਤਾਂ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕੇ ਆ ਇਥੋਂ ਤੱਕ ਪਤਾ ਲੱਗਾ ਕਿ 15 15 ਫੁੱਟ ਪਾਣੀ ਜਿਹੜਾ ਉਹ ਖੜਾ ਬਹੁਤ ਸਾਰੇ ਘਰ ਜਿਹੜੇ ਆ ਉਹ ਡੁੱਬ ਗਏ ਤੇ ਇੱਥੇ ਆ ਸਾਰਾ ਕੁਝ ਦੇਖ ਕੇ ਰੋਣਾ ਆਉਂਦਾ ਕਿ ਲੋਕਾਂ ਨੇ ਸਿਸਟਮ ਕਿਉਂਕਿ ਕੁਦਰਤ ਦੀ ਕਰੋਪੀ ਘੱਟ ਹੈਗੀ ਮਾਈਨਰ ਕੁਦਰਤ ਦੀ ਕਰੋਪੀ ਜਿਆਦਾ ਕਰੋਪੀ ਜਿਹੜੀ ਹੈ ਸਰਕਾਰਾਂ ਦੀ ਤੇ ਸਰਕਾਰੀ ਸਿਸਟਮ ਦੀ ਅਣਗਹਿਲੀ ਦੀ ਜਿੱਥੇ ਦਰਿਆਵਾਂ ਦੇ ਵਿੱਚੋਂ ਪਾਣੀ ਲੰਘਣਾ ਉੱਥੇ ਦਰਿਆਵਾਂ 'ਚ ਰੇਤਾ ਖੜਾ ਹੈ ਅਸੀਂ ਇਹ ਸਰਕਾਰ ਨੂੰ ਭਗਵੰਤ ਮਾਨ ਨੂੰ ਵੀ ਔਰ ਇਹਨਾਂ ਦੇ ਮੰਤਰੀਆਂ ਨੂੰ ਵਕ ਵਕ ਸਮੇਂ ਦੇ ਗੱਲ ਕੇ ਡੀਸੇਲਟਿੰਗ ਕਰਵਾਓ ਇਹਨਾਂ ਦੀ ਜਿਹੜੀ ਹੈ ਇਹ ਦਰਿਆਵਾਂ ਨੂੰ ਖਾਲੀ ਕਰਵਾਓ ਇਹਦੇ ਕੰਨੇ ਵੜਾਓ ਵਿੱਚੋਂ ਇਹ ਥੋੜੇ ਤਾ ਕਢਾਓ ਕਿ ਸਾਜਾ ਤੁਸੀਂ ਨਹੀਂ ਕਰ ਸਕਦੇ ਕਿਸਾਨਾਂ ਨੂੰ ਕਹ ਦੇੋ ਕੱਢ ਲੈਣੇ ਥੋੜੇ ਤਾ ਸੋ ਦਰਿਆ ਤਾਂ ਰਹਿ ਗਏ ਨਹਿਰਾਂ ਜਿੰਨੇ ਜਦੋਂ ਫਿਰ ਇਹ ਮਤਲਬ ਇਹਨਾਂ ਨੂੰ ਕੁਝ ਸਮਝ ਜਾਂਦਾ ਲੱਗਦੀ ਨਹੀਂ ਉਹ ਵੀ ਗੱਲ ਮਾੜੀ ਜੇ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ بارش ਜ਼ਿਆਦਾ ਹੋਣੀ ਹੈ ਤਾਂ ਸਮੇਂ ਸਿਰ ਪਾਣੀ ਰਿਲੀਜ਼ ਡੈਮਾਂ ਤੋਂ ਥੋੜਾ ਥੋੜਾ ਕਰਦੇ ਰਹਿਣ ਖਤਰੇ ਦੇ ਨਿਸ਼ਾਨ ਤੱਕ ਜਾਣ ਹੀ ਨਾ ਇਹ ਉਹ ਵੀ ਗੱਲ ਮਾੜੀ ਹੈ ਜੇ ਇਹ ਤੇ ਜੇ ਇਹਨਾਂ ਨੂੰ ਸਮਝ ਹੈਗੀ ਹੈ ਮੈਨੂੰ ਤੇਹੀ ਗੱਲ ਲੱਗਦੀ ਹੈ ਕਿ ਇਹਨਾਂ ਨੂੰ ਸਮਝ ਹੈਗੀ ਹੈ ਸਮਝ ਦੇ ਬਾਵਜੂਦ ਇਹ ਜੋ ਲੋਕਾਂ ਨੂੰ ਮਤਲਬ ਡੋਬਣ ਦੀ ਇਹਨਾਂ ਦੀ ਸਾਜ਼ਿਸ਼ ਹੈ ਜੋ ਉਹਨੇ ਵੇਖੋ ਲੋਕਾਂ ਨੇ ਪਹਿਲੀ ਗੱਲ ਤੇ ਯੂਰੀਆ ਦੀ ਕਮੀ ਕਾਰਨ ਹਜ਼ਾਰ ਹਜ਼ਾਰ ਰੁਪਏ ਉਹਨੂੰ ਬੋਰਾ ਲੈ ਕੇ ਤੇ ਲੋਕਾਂ ਨੇ ਪਾਲ ਝੋਨੇ ਪਾਲੇ ਆ ਲੱਗਦਾ ਵੀ ਇਥੇ ਆ ਕੁਝ ਹੋਣਾ ਬਾਜੂਗਾ ਜੀ ਸਾਹਿਬ ਇੱਕ ਜਿਹੜੀ ਉੱਥੋਂ ਦੇ ਮੇਰੇ ਖਾਲ ਤੁਹਾਡੇ ਇਲਾਕੇ ਦੇ ਕਿਥੇ ਲੋਕ ਵੀਡੀਓ ਕਰਲ ਕੀਤੀ ਜਿਹੜਾ ਪੁੰਜਰ ਪੁਲ ਤੇ ਜਿਹੜਾ ਗੇਟ ਹੀ ਡੈਮ ਦੇ ਉਹ ਵੀ ਬੰਦ ਕਰਕੇ ਰੱਖੀ ਗਏ ਦੇਖੋ ਜਦੋਂ ਹੁਣ ਪਿੱਛੇ ਵੀ ਹਰੀਕੇ ਵਗੈਰਾ ਵੀ ਪਿਛਲੇ ਸਾਲ ਤੇ ਜੀ ਵੀ ਗੱਲ ਇਸੇ ਤਰ੍ਹਾਂ ਜਦੋਂ ਹੜਾ ਆਇਆ ਸੀ ਕਿ ਨਾ ਤੇ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਨੇ ਉਹ ਵੀ ਇਹਨਾਂ ਬੰਦ ਰੱਖੀਆਂ ਜੰਨੀ ਦੁਸ਼ਮਣੀ ਹੈ ਇਹਨਾਂ ਦੀ ਕਹਿਣ ਤੋਂ ਭਾਪ ਵੀ ਹਰੀਕ ਦੀ ਇਹ ਹੁੰਦੀ ਹੈ ਕਿ ਪਿਛਲਾ ਏਰੀਆ ਜਿਹੜਾ ਹੈਗਾ ਉਹ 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 ਡੁੱਬੇ ਉਹ ਉਹ ਬਰਬਾਦ ਹੋਵੇ ਸੋ ਉੱਥੇ ਵੀ ਟੀਮ ਸਾਡੀ ਜਾ ਕੇ ਤੇ ਉਹਨਾਂ ਨੇ ਕੱਲ ਗੇੜ ਜਿਹੜੇ ਸੀ ਉਹ ਖਲਵਾਏ ਉਹਨਾਂ ਨੇ ਕਿਉਂਕਿ ਆਪਣੇ ਡੈਮ ਦੀ ਉਥੋਂ ਤੱਕ ਵੀ ਕਿ ਸਾਡੀ ਜਿਹੜੀ ਹੈਗੀ ਆ ਉਹ ਪ੍ਰੈਸ਼ਰ ਬਣਿਆ ਰਿਹਾ ਰਿਹਾ ਉਥੇ ਡੈਮ ਦਾ ਯਾਰ ਆ ਜਿਹੜੇ ਹਾਲਾਤ ਨੇ ਜੇਕਰ ਉਹ ਨੌਜਵਾਨ ਉੱਥੇ ਜਾ ਕੇ ਬਲਜੀਤ ਸਿੰਘ ਵਾਂਗੂੰ ਆਣੀ ਨਾ ਜਾ ਕੇ ਆਪਣੀ ਟੀਮ ਸਹਿਤ ਉਹਨੂੰ ਖਲਵਾਉਣਾ ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ 1 ਘੰਟੇ ਦੇ ਅੰਦਰ ਅੰਦਰ ਪਿੱਛੋਂ ਨਹਿਰ ਟੁੱਟ ਜਾਂਦੀ। ਸੋ ਇਸੇ ਤਰ੍ਹਾਂ ਹੀ ਮਤਲਬ ਲਾ ਪਰਵਾਹੀਆਂ ਇਹ ਨੇ ਇਹ ਕੋਈ ਦੱਸੇ ਕਿਸੇ ਦੇ ਕੋਲੇ ਕੋਈ ਡਿਟੇਲ ਹੈ ਕਿ ਤੁਸੀਂ ਕਦੋਂ ਦੀ ਰਿਪੇਅਰ ਹੋਈ ਹੈ। ਮਤਲਬ ਹੀ ਨਹੀਂ ਕਰੋੜਾਂ ਰੁਪਈਆ ਜਿਹੜਾ ਡਕਾਰ ਜਾਂਦੇ ਆ ਤੁਸੀਂ ਨੂੰ ਰਿਪੇਅਰ ਵਾਲੇ ਪਾਸੇ ਇਹ ਨਾ ਜਾਣਾ ਨਹੀਂ ਹੁਣ ਵੀ ਜੋ ਤਾਜ਼ਾ ਰਿਪੋਰਟ ਹੈ ਇੱਥੇ ਕਿਸਾਨ ਮੁੰਨ ਪੁੱਛ ਰਹੇ ਸੀ ਕਿ ਪ੍ਰਧਾਨ ਜੀ ਕੀ ਅੱਜ ਪਾਣੀ ਛੱਡਿਆ ਗਿਆ। ਮੈਂ ਹੁਣੇ ਜੋ ਰਿਪੋਰ 527 ਮੀਟਰ ਤੱਕ ਡੈਮ ਦਾ ਜਿਹੜਾ ਉਹ ਖਤਰੇ ਦਾ ਲੈਵਲ ਹੈ। ਔਰ ਕੱਲ ਦੇ ਜਦੋਂ ਦੇ ਗੇਟ ਖੁੱਲਿਆ ਬੰਦ ਹੀ ਨਹੀਂ ਕੀਤੇ ਹੁੰਦਾ। ਜਾ ਲੜੋ ਤੁਸੀਂ ਵੀ ਕਿੰਨਾ ਪਾਣੀ ਆਉਂਦਾ ਆ ਰਿਹਾ ਹੋਊ। ਕਿ ਅਜੇ ਤੱਕ ਨਾ ਹੀ ਉਹ ਬੰਦ ਹੋਣ ਦੀ ਕੋਈ ਸੰਭਾਵਨਾ ਹੈ ਕਿਉਂਕਿ ਜਿੰਨੀ دیر ਉਸੇ ਹੀ ਲੈਵਲ ਤੇ ਨਹੀਂ ਆਉਂਦਾ। ਜੀ ਲੱਗਦਾ ਨਹੀਂ ਪ੍ਰਸ਼ਾਸਨ ਕਹਿ ਬਣੇ ਚਾਹੁੰਦਾ ਵੀ ਇਹ ਡੋਮ ਪੈਂਦਾ ਤਾਂ ਪਾਣੀ ਜਿਹੜਾ ਇਧਰ ਉਧਰ ਕੀ ਚੀਜ਼ ਹੈ? ਪ੍ਰਸ਼ਾਸਨ ਚਾਹੁੰਦਾ ਇੱਕ ਵੀ ਕਹਿ ਬਣੇ ਨੂੰ ਜਿਹੜਾ ਪਾੜ ਪਾਣੀ ਤੇ ਪੈ ਜਾਏ ਜਾਂ ਕਹਿ ਬਣੇ ਡੇਗ ਪੈ ਤਾ ਤਾਂ ਹੀ ਗੱਡੀ ਉਤਸਾਰ ਕੀਤੀ। ਦੇਖੋ ਇਹਨਾਂ ਨੇ ਤਾਂ ਡੋਬਣਾ ਹੀ ਆ ਯਾਰ। ਹੁਣ ਆ ਜਿਹੜੇ ਆ ਆ ਪ੍ਰਸ਼ਾਸਨ ਦਾ ਸਾਰਾ ਡੋਬਕਾ ਹੀ ਆ ਪਹਿਲਾਂ ਮਨੇਗਲ ਦੱਸੋ ਕਿਤੇ ਅੱਗ ਲੱਗ ਜੇ ਡੇਰਾ ਬਾਬ ਬਣਾਣੇ ਕੈਂਬੂਲੈਂਸ ਹੈ ਨਹੀਂ ਕਿ ਹੁਣ ਆ ਆਫਤ ਬਣੀ ਹੈ ਪ੍ਰਸ਼ਾਸਨ ਦੇ ਕੋਲ ਕੋਈ ਬੋਟ ਨਹੀਂ ਹੈਗੀ ਲੋਕਾਂ ਨੂੰ ਤਾਂ ਦੇਖੋ ਨਸ਼ੇ ਵਾਲੇ ਪਾਸਿਓਂ ਵੀ ਮਾਰਿਆ ਜਾ ਰਿਹਾ ਇਧਰਲੇ ਪਾਸਿਓਂ ਵੀ ਲੋਕਾਂ ਨੂੰ ਮਾਰਿਆ ਜਾ ਰਿਹਾ ਬੇਰਜ਼ਗਾਰੀ ਵਾਲੋ ਵੀ ਮਾਰਿਆ ਜਾ ਰਿਹਾ ਹਰ ਪਾਸੇ ਤੋਂ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਨੇ ਸੋ ਆ ਜਿਹੜਾ ਸਾਰਾ ਕੁਝ ਹੈਗਾ ਇੱਥੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਵੇਲੇ ਜਿਹੜਾ ਹੈਗਾ ਇਹਨਾਂ ਲੋਕਾਂ ਨੂੰ ਇਸ ਆਫਤ ਦੇ ਵਿੱਚੋਂ ਕੱਢਣ ਦੀ ਮੈਂ ਸਵੇਰੇ ਵੀ ਆ ਕੇ ਡਿਪਟੀ ਕਮਿਸ਼ਨਰ ਗਰਦਾਸਪੁਰ ਨੂੰ ਫੋਨ ਕਰਕੇ ਤੇ ਗੱਲ ਕੀਤੀ ਸੀ ਵੀ ਇੱਥੇ ਤਾਂ ਕੋਈ ਹਾਲਾ ਤੱਕ ਮਤਲਬ ਰਾਤ ਟੀਮ ਨਹੀਂ ਪਹੁੰਚੀ ਸੋ ਉਸ ਤੋਂ ਬਾਅਦ ਦੇ ਵਿੱਚ ਜੜੀਆਂ ਨੇ ਉਹ ਇੱਥੇ ਟੀਮਾਂ ਪਹੁੰਚੀਆਂ ਨੇ ਅੰਡਿਆ ਰੱਖਦੀਆਂ ਟੀਮਾਂ ਵੀ ਜੜੀਆਂ ਨੇ ਉਹ ਪਹੁੰਚੀਆਂ ਨੇ ਹੁਣ ਇਸ ਵੇਲੇ ਆਰਮੀ ਵੀ ਆਈ ਹੈ ਸੋ ਉਹ ਲੋਕਾਂ ਨੂੰ ਇੱਥੋਂ ਕੱਢਣ ਦਾ ਜਿਹੜਾ ਉਹ ਯਤਨ ਕਰਨਗੇ ਪਰ ਮੈਂ ਸਿਰਫ ਮੋੜ ਕਿਉਂਕਿ ਮੈਂ ਕੋ ਰਾਜਨੀਤਿਕ ਨਹੀਂ ਆ ਪਰ ਜਿੱਥੇ ਗਲਤੀ ਆ ਮਤਲਬ ਸਾਡੇ ਪ੍ਰਸ਼ਾਸਨ ਦੀ ਉਹ ਗਲਤੀ ਜਿਹੜੀ ਉਹ ਦੱਸਣੀ ਪੈਂਦੀ ਹੈ ਕਿ ਨਹਿਰਾਂ ਜਿਹਨੇ ਦਰਿਆ ਰਹਿ ਗਏ ਨੇ ਪਾਣੀ ਦੀ ਜਗ੍ਹਾ ਤੇ ਉਤੇ ਰੇ ਤੱਕ ਭਰੀ ਪਈ ਆ ਤਾਂ ਫਿਰ ਜੇਕਰ ਰੇਤਾ ਨਿਕਲੂਗੀ ਤਾਂ ਪਾਣੀ ਜਿਹੜਾ ਉਹ ਉਸ ਜਗ੍ਹਾ ਤੇ ਰਹੂਗਾ ਨਾ ਆ ਪ੍ਰਸ਼ਾਸਨ ਵਾਲੇ ਤਾਂ ਪੂਰੇ ਜਿਹੜੇ ਦਾਅਵੇ ਕੀਤੇ ਗਏ ਨੇ ਸਾਰੇ ਮਤਲਬ ਲੰਗਰ ਦੇ ਜੰਪ ਉੱਪਰ ਸਾਰੇ ਹੰਡੀ ਗ੍ਰਾਫਟੀ ਫਾਜਾ ਇੱਕ ਵੱਡੀ ਨਹੀਂ ਲੰਗਰ ਦੇ ਪ੍ਰਬੰਧ ਕੀ ਕਰਨਗੇ ਮੈਂ ਕਹਿੰਦਾ ਲੰਗਰ ਦੇ ਪ੍ਰਬੰਧ ਤੁਸੀਂ ਨਾ ਕਰਿਆ ਕਰੋ ਤੁਸੀਂ ਜਿਹੜਾ ਮਤਲਬ ਉਹ ਥੋੜੇ ਰੇਤਾ ਕੱਢ ਕੇ ਦਰਿਆ ਸਾਫ਼ ਕਰਨੇ ਆ ਤੁਸੀਂ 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 ਉਹ ਕੰਮ ਕਰੋ ਨਾ ਦਰਿਆਵਾਂ ਨੂੰ ਸਾਫ਼ ਕਰੋ ਤੁਸੀਂ ਤੇ ਜਿਹੜੇ ਵਾਅਦੇ ਜਿੰਨੇ ਹੁੰਦੇ ਨੇ ਇਹਨਾਂ ਦੇ ਕੇ ਸਾਡੇ ਪ੍ਰਬੰਧ ਨੇ ਪ੍ਰਬੰਧ ਯਾਰ ਇਹਨਾਂ ਨੇ ਕਹਦੇ ਨੇ ਕੀ ਕਰ ਲੈਣੇ ਪ੍ਰਬੰਧ ਇੱਥੇ ਦੱਸਿਓ ਮੈਨੂੰ ਕੋਆ ਕੇ ਕੋ ਸਰਕਾਰੀ ਟੀਮ ਕੀ ਆ ਤਾ ਸਿੱ तहसीलदार साहब मेनू दो बार मिले जब मैं उन्होंने पूछा था कि ਤੁਸੀਂ ਕੀ ਕਰ ਰਹੇ ਹੋ ਉਹਨਾਂ ਦੇ ਕੋਲ ਜਵਾਬ ਹੀ ਨਹੀਂ ਆ ਗਰਾਊਂਡ ਲੈਵਲ ਤੇ ਦੱਸਾਂ ਨਾ ਮੈਂ ਸਵੇਰ ਦਾ ਇੱਥੇ ਖੜਾ ਇੱਥੇ ਆ ਕੇ ਕੋਈ ਗੱਲ ਕਰਿਆ ਨਾ ਕੋਈ ਐਮ ਐਲ ਏ ਗੱਲ ਕਰੇਗਾ ਹਾਂ ਵੀ ਅਸੀਂ ਆ ਕਰ ਰਹੇ ਹਾਂ ਜੇ ਹੁਣ ਇੱਥੇ ਆ ਗੱਲ ਕਰ ਲਈਏ ਕਿ ਆਪਾਂ ਐ ਜਾ ਕੇ ਫੋਟੋ ਖਿਚਾ ਲਈਏ ਆਪਾਂ ਉੱਥੇ ਜਾ ਕੇ ਫੋਟੋ ਖਿਚਾ ਲਈਏ ਯਾਰ ਫੋਟੋ ਖਿਚਾਉਣ ਦਾ ਵੇਲਾ ਇਦਨ ਤੇ ਇਹ ਸੀਗਾ ਕਿ ਤੁਸੀਂ ਐਡਵਾਂਸ ਤਿਆਰੀ ਕੀ ਕੀਤੀ ਉਹ ਚੀਜ਼ ਦੱਸਣ ਹੜ੍ਹਾਂ ਤੋਂ ਬਚਾਉਣ ਦੇ ਲਈ ਤੁਸੀਂ ਕੀ ਕੀਤਾ ਇੱਥੇ ਆਇਆਂ ਨੂੰ ਤਾਂ ਤੁਸੀਂ ਬਿਸਕੁਟ ਦੇ ਦੋਗੇ ਆਇਆਂ ਨੂੰ ਤਾਂ ਤੁਸੀਂ ਮਤਲਬ ਇੱਥੇ ਜਿਹੜਾ ਕੋ ਪਾਣੀ ਦੀ ਪੇਟੀ ਫੜਾ ਦੋਗੇ ਕਿਸੇ ਨੂੰ ਲੰਗਰ ਤਾਂ ਤੁਸੀਂ ਲਾ ਦੋਗੇ ਮੈਂ ਤੇ ਉਹ ਚੀਜ਼ ਪੁੱਛਦਾ ਮੈਂ ਚਾਹੇ ਕੇਂਦਰ ਦੀ ਜ਼ਿੰਮੇਵਾਰੀ ਹੋਵੇ ਚਾਹੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇ ਕਿ ਉਹ ਗਨਾਹ ਹਣ ਇੱਥੇ ਆ ਕੇ ਭਾਵੇਂ ਕੋ ਮੈਂਬਰ ਪਾਰਲੀਮੈਂਟ ਆਵੇ ਭਾਵੇਂ ਇੱਥੇ ਦਾ ਐਮਐਲਏ ਆਵੇ ਮੈਂ ਖੜਾ ਲੋਕਾਂ ਦੇ ਕੋਲ ਜਾਣ ਤੋਂ ਪਹਿਲਾਂ ਮੈਨੂੰ ਇੱਥੇ ਇੱਕ ਜਵਾਬ ਦੇਣਾ ਵੀ ਕੀਤਾ ਕੀ ਇਹਨਾਂ ਨੂੰ ਬਚਾਉਣ ਲਈ ਇੱਕ ਵੀ ਚੀਜ਼ ਗਨਾਹ ਐਂ ਯਾਰ ਗੱਲਾਂ ਕਰਛੜਨੀਆਂ ਮਤਲਬ ਬਸ ਹੀ ਉਥੇ ਆ ਕਰ ਦਿੱਤਾ ਅਸੀਂ ਉਥੇ ਆ ਕਰ ਦਿੱਤਾ ਕੀ ਕਰ ਦਿੱਤਾ ਯਾਰ ਵਾਦੇ ਤਾਂ ਪਹਿਲਾਂ ਵੀ ਸਰਕਾਰਾਂ ਐਂ ਕਰਦੀਆਂ ਨੇ ਹੋ ਲੋਕ ਮਰ ਰਹੇ ਆ ਇਹਨਾਂ ਨੂੰ ਇੱਥੇ ਮਰਦਿਆਂ ਵੇਖ ਕੇ ਦੁੱਖ ਕਿੰਨੂ ਐ ਸਾਨੂੰ ਐ ਸਾਡੇ ਭਰਾ ਐ ਇਹਨਾਂ ਲੋਕਾਂ ਵੋਟਾਂ ਬਟੋਰ ਕੇ ਤੇ ਤੁਹਾਡੇ ਹੁੰਦਿਆਂ ਆ ਜਿਹੜਾ ਬਦਲਾਅ ਹੀ ਉਹ ਵੀ ਦੂਜਿਆਂ ਵਰਗਾ ਹੀ ਬਣ ਗਿਆ ਸਾਰਾ ਕੁਝ ਕਿੱਥੇ ਐ ਦੱਸੋ ਮਤਲਬ ਕੋਈ ਯਾਰ ਕਿਤੇ ਰਤਾ ਵੀ ਇਨਸਾਨੀਅਤ ਹੈ ਜੇ ਕਿਤੇ ਇਨਸਾਨੀਅਤ ਹੈ ਤਾਂ ਸਾਨੂੰ ਦੱਸ ਦਿੱਤਾ ਜਾਵੇ ਕੋਈ ਵੀ ਆ ਕੇ ਗਣਾ ਦੇਵੇ ਜਾਂ ਇੰਨੇ ਸਾਰੇ ਇੱਥੇ ਲੋਕ ਖੜੇ ਆ 23 ਦੇ ਵਿੱਚ ਵੀ ਇੱਥੇ ਕੀ ਖਰਾਬ ਬਣੇ ਸੀ ਆ ਨਹੀਂ ਸੀ ਬੇਸ਼ੱਕ ਬਣੇ ਪਰ ਉਦੋਂ ਸਿਰਫ ਉਧਰਲੇ ਪਾਸੇ ਇੱਕ ਗੁਰਚਕ ਵਾਲੇ ਪਾਸੇ ਜਿਹੜੀ ਸੀ ਟਟਕੇ ਤੇ ਪਰਲੇ ਪਾਸੇ ਹਜ਼ਾਰਾਂ ਏਕੜ ਜਿਹੜਾ ਸੀ ਪਰਾਂ ਖੋਨੇ ਵਾਲਾ ਸੈੱਡ ਵਾਲ ਨੂੰ ਫਸਲ ਖਰਾਬ ਹੋਈ ਸੀ ਤੇ ਉਦੋਂ ਦੇ ਹੀ ਅਸੀਂ ਇਧਰਲੇ ਪਾਸੇ ਜ਼ੋਰ ਲਾ ਰਹੇ ਆ ਕਿ ਦਰਿਆ ਖਾਲੀ ਕਰਾ ਲਓ ਇਹ ਤੁਸੀਂ ਨੂੰ ਰਿਪੇਅਰ ਕਰਵਾ ਲਓ ਤੁਹਾਨੂੰ ਪਤਾ ਹੁੰਦਾ ਪਾਣੀ ਛੱਡਣਾ ਔਰ ਹੋਰ ਤੇ ਹੋਰ ਸੁਣੋ ਗੱਲ ਦਰਿਆ ਜਦੋਂ ਬਿਆਸ ਸ਼ੁਰੂ ਹੁੰਦਾ ਨਾ ਹਿਮਾਚਲ ਚ ਉਧਰ ਮਿਰਥਾਲੇ ਏਰੀਆ ਚੋਂ ਤੁਸੀਂ ਹੈਰਾਨ ਹੋਵਗੇ ਉਹ ਉੱਥੇ ਦੋ ਪਿੰਡਾਂ ਦੀ ਜ਼ਮੀਨ ਦੇ ਵਿੱਚ 1.5 ਕਿਲੋਮੀਟਰ ਦੇ ਵਿੱਚ ਤੁਸੀਂ ਹੈ ਨਹੀਂ ਤੁਸੀਂ ਹੈ ਨਹੀਂ ਆਏ ਉੱਥੇ ਉਹ ਜੇ ਤੇ ਗਰਦਾਸਪੁਰ ਸਾਈਡ ਵਾਲੇ ਪਾਸੇ ਨੂੰ ਕਦੋਂ ਬੰਨ ਟੁੱਟ ਜੇ ਉਧਰੋਂ ਬਚਾਅ ਹੋ ਜਾਂਦਾ ਜੇ ਨਹੀਂ ਟੁੱਟਾ ਤੇ ਉਧਰੋਂ ਰੜੇ ਪਾਣੀ ਜਿਹੜਾ ਹੈਗਾ ਫਟੇ ਫਟੇ ਉਧਰ ਚਲ ਜਾਂਦਾ ਉਹ ਕੀ ਹੈ ਹਿਮਾਚਲ ਦਾ ਏਰੀਆ ਪੈਂਦਾ ਹਿਮਾਚਲ ਏਰੀਆ ਦੇ ਵਿੱਚ 1.5 ਕਿਲੋਮੀਟਰ ਤੁਸੀਂ ਨਹੀਂ ਬਣਾਈ ਇਹ ਯਾਰ ਇਹ ਇਹਨਾਂ ਲੋਕਾਂ ਨੂੰ ਮਤਲਬ ਸਾਡਾ ਸਾਡਾ ਤਾਂ ਇਹਨਾਂ ਨੇ ਜਿਵੇਂ ਪਿਛੇ ਕਰੋਨਾ ਆਈ ਸੀ ਕਰੋਨਾ ਦੀ ਬਿਮਾਰੀ ਥੋੜਾ ਸੀ ਆਬਾਦੀ ਘਟ ਕਰਨ ਦੀ ਪ੍ਰਕਿਰਿਆ ਹੈ ਤੇ ਹੋਰ ਹੋਰੇ ਬਹੁਤ ਸਕੈਂਡਲ ਸੀਗੇ ਹੁਣ ਵੀ ਇਹ ਲੋਕ ਸਾਨੂੰ ਮਾਰਨ ਤੇ ਆ ਜਿਹੜੀ ਸਾਡੀ ਡੇਢ ਅਰਬ ਆਬਾਦੀ ਹੈ ਇਹਨਾਂ ਨੇ 50 ਜਿਹੜੀ ਹੈਗੀ ਹੈ ਕੁਝ ਕਰੋੜ ਰੱਖਣ ਵਾਲੀ ਗੱਲਬਾਤ ਹੈਗੀ ਹੈ ਬਾਕੀ ਤੇ ਲੋਕਾਂ ਨੂੰ ਸਿੱਧੇ ਰੂਪ ਚ ਮਾਰਨ ਵਾਲੀਆਂ ਗੱਲਾਂ ਨੇ ਉਹ ਸਾਨੂੰ ਮਲਾਵਟੀ ਪਦਾਰਥ ਜਿਹੜੇ ਖਾਣ ਵਾਲੇ ਨੇ ਉਹ ਦੇ ਕੇ ਮਾਰ ਰਹੇ ਨੇ ਉਹ ਸਾਨੂੰ ਗਰੀਬਾਂ ਨੂੰ ਬਿਮਾਰੀਆਂ ਜਿਹੜੀਆਂ ਨੇ ਮਹਿੰਗੇ ਇਲਾਜ ਖਰੋ ਮਾਰਿਆ ਜਾ ਰਿਹਾ ਉਹ ਸਾਨੂੰ ਐ ਡੋਬ ਡੋਬ ਕੇ ਮਾਰਿਆ ਜਾ ਰਿਹਾ ਉਹ ਸਾਨੂੰ ਨਸ਼ਿਆਂ ਦੇ ਨਾਲ ਮਾਰਿਆ ਜਾ ਰਿਹਾ ਇਹ ਤੇ ਮੈਂ ਸਾਫ ਕਹੂੰਗਾ ਕਿ ਇਹ ਸਿੱਧੇ ਰੂਪ ਦੇ ਵਿੱਚ ਆਬਾਦੀ ਘਟਾਉਣ ਵਾਲੀਆਂ ਗੱਲਾਂ ਨੇ ਕੋਈ ਸਾਨੂੰ ਸਾਡੇ ਨਾਲ ਇਥੋਂ ਦੇ ਕੁਝ ਇੱਕ ਸਮਝ ਤੋਂ ਤਮਜੂਰ ਜਿਹਨਾਂ ਨੇ ਸਾਰੀ ਇੱਥੇ ਜਿਹੜੀ ਕਿਸਾਨ ਦੇ ਖਿਲਾਫ ਜਿਹੜੀ ਆਪਣੀ ਭਰਾ ਜਿਹੜੀ ਰੋਜ਼ ਪਰਸੰਗ ਜਿਹੜਾ ਕੀਤਾ ਤਾਂ ਸਮੇਂ ਰਾਤੀ ਜਿਹ ਇੱਕ ਪ੍ਰਸ਼ਾਸਨਿਕ ਲੋਕ ਕੋਜੀ ਪ੍ਰਬੰਧ ਕੀਤੇ ਕਰ ਲਏ ਜਾਂਦੇ ਤਾਂ ਇਹ ਸ਼ਾਇਦ ਐਸੋ ਜਿਹੜੀ ਮੁਕਤ ਨਾਮ ਦੇਖੋ ਮੈਂ ਤੁਹਾਡਾ ਆਪਰਾ ਪੱਤਰ ਲਾਪਤ